ਇਹ ਫੇਰ ਆ ਗਈ ਅੱਜ।
ਅੱਜ ਆ ਗਈ ਨਾ। ਮੇਰੇ ਸੂਟ ਦੇਖ, ਸੂਟ ਦੇਖ, ਮੇਰੇ ਸੂਟ, ਸੂਟ ਦਾ ਵਰਕ ਦੇਖ।
ਬਸ ਇਹ ਕਹਿੰਦੀ ਹੁੰਦੀ ਮੇਰੀ ਪ੍ਰਮੋਸ਼ਨ ਬਸ ਹੋ ਜੇ।
ਦੇਖ ਮੇਰੇ ਸੂਟ। ਹਰਵਿੰਦਰ ਵੀਰ ਜੀ ਵੀ ਕੋਲ ਬੈਠੇ ਹੁਣ, ਅਹ ਕਿਸੇ ਨੇ ਨਹੀਂ ਮੰਨਣਾ। ਹਰਵਿੰਦਰ ਵੀਰ ਜੀ ਡੈਡੀ ਦੇ ਹੈ ਨਾ, ਮਾਸਟਰ ਜੀ ਦੇ ਮੁੰਡੇ, ਉਹ ਮੁੰਡਾ ਲੱਗਦਾ।
ਹਾਂ, ਬੈਠਾ ਆਵੇ, ਇਹ ਬੈਠਾ ਆਵੇ ਕਿਆ।
ਅੱਜ ਹੰਬੜਾ ਰੋਟੀ ਆ ਵੀ ਸਾਰੇ ਪਰਿਵਾਰ। ਨਹੀਂ ਹੁੰਦਾ ਹੁੰਦਾ ਵਾ।
ਮੇਰ ਬੰਦੇ ਨਾਲ ਥੋੜਾ ਕਰਨਾ ਹੀ ਪੈਂਦਾ।
ਆਹ।
ਸਬਜ਼ੀ ਕਿਹੜੀ ਲੈਣੀ ਤੁਸੀਂ?
ਉਹੀ ਤਾਂ ਗੱਲ ਆ।
ਸਬਜ਼ੀ ਚੈੱਕ ਕਰ ਲਓ ਕਿਹੜੀ ਲੈਣੀ।
ਅੱਜ ਚੌਲ।
ਭੈਣ ਜੀ, ਡਿਨਰ ਨਹੀਂਗਾ, ਖਾਣਾ ਹੀ ਆ ਕਿ ਆਪਾਂ ਖਾਣ ਆਏ ਆ। ਆ ਇੰਨੇ ਖਾਣ ਲੱਗਾ, ਇੰਨੇ ਚੌਲ।
ਇਹ ਬ੍ਰੰਚ ਹੁੰਦਾ ਇਸ ਟਾਈਮ।
ਹੈ।
ਡਿਨਰ ਨਹੀਂ, ਤੁਸੀਂ ਨਹੀਂ ਖਾਣ ਲੱਗੀਆਂ? ਤੁਸੀਂ ਨਹੀਂ ਖਾਣਾ? ਦੋ ਸਗਨ ਇਕੱਠਾ ਕਰਦੀ ਫਿਰਦੀ ਅਜੇ ਤੱਕ ਬਸ।
ਮੇਰੇ ਘਰ ਵਾਲੇ ਡਰਦੇ ਨੇ ਮੈਨੂੰ ਫੜਾ ਤੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੈਨੂੰ ਕੀ ਚਾਹੀਦਾ ਅੱਜ, ਦੱਸ?
ਨਹੀਂ, ਤੁਸੀਂ ਦੱਸੋ ਕਿ ਕਿੱਥੇ ਜਾਣਾ?
ਮੈਂ ਹੰਬੜਾ।
ਹੰਬੜਾ ਜਾਣਾ ਵਾ? ਸ਼ਹਿਰ ਸ਼ੂਰ ਨਹੀਂ ਕਿਤੇ ਵੀ ਜਾਣਾ?
ਨਹੀਂ ਭਾਈ, ਤੂੰ ਚੱਲ ਜਾ।
ਬੋਲਾਂ ਚਾਹੀਦੀਆਂ।
ਕਿਹੜੀਆਂ ਬੋਲਾਂ?
ਵਿੰਡ ਵਾਲੀਆਂ।
ਹੈਂ?
ਵਿੰਡ ਵਾਲੀਆਂ।
ਸਿੱਧਾ ਕਹਿ, ਬੋਲਾਂ ਮੰਗਾਉਣੀਆਂ ਉੱਤੇ ਮੇਰੇ ਉੱਤੋਂ ਜਾ। ਆ ਵੇ ਆਹ ਜਵਾਕ ਸਾਡਾ ਬਹੁਤ ਖਤਰਨਾਕ ਹੈ। ਹਾਂਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਇੱਥੋਂ ਵੈਸੇ ਤਕਰੀਬਨ।
ਇਹ ਕਾਹਦੇ ਲਈ ਹੈ?
ਲਈ।
ਓ ਉਹ ਨਹੀਂ ਨਹੀਂ, ਪਹਿਲਾਂ ਟੁੱਟਿਆ ਹੋਇਆ ਸ਼ੀਸ਼ਾ। ਟੁੱਟਿਆ ਨਹੀਂਗਾ, ਲੱਥਾ। ਕੀ ਚਾਹੀਦਾ?
ਕੁਛ ਨਹੀਂ।
ਤੇ ਤੇਰਾ ਨਾਂ ਕੀ ਆ?
ਇੱਕ।
ਆਸਟ੍ਰੇਲੀਆ ਕਿਹੜੇ ਸ਼ਹਿਰ ਚ ਗਈ ਸੀ ਤੂੰ?
ਸਿਡਨੀ।
ਉੱਥੇ ਤੈਨੂੰ ਵਧੀਆ ਲੱਗਾ ਸੀ? ਹੁਣ ਜਾਣਾ ਤੂੰ?
ਅਹ ਜੂਨ ਦੀ ਛੁੱਟੀਆਂ 'ਚ।
ਓਕੇ। ਹਾਂ, ਕੀ ਕਰਦੀ ਪਤਲੀ? ਰੋਟੀ ਪਾਉਂਦੀ ਹੈ? ਕਿਹੜੀ ਕਲਾਸ ਚ ਆ ਤੂੰ? ਫਿਫਥ ਚ? ਫੋਰਥ। ਮੈਂ ਸਿਕਸ ਚ ਮੰਨਦਾ ਤੈਨੂੰ ਕਿ ਵੈਸੇ ਕੱਦ ਵੱਧ ਗਿਆ ਤੇਰਾ?
ਵੈਸੇ ਵੱਧ ਗਿਆ, ਹੁਣ ਹੋ ਜਾਣਾ।
ਹੈਂ?
ਹੁਣ ਹੋ ਜਾਣਾ ਮੈਂ ਫਿਫਥ 'ਚ।
ਆ ਕੀ ਆ? ਗੋਤਾ ਕੱਢ ਦਗੇ। ਇਹ ਫੇਰ ਆ ਗਈ ਅੱਜ।
ਅੱਜ ਆ ਗਈ ਨਾ। ਮੇਰੇ ਸੂਟ ਦੇਖ, ਸੂਟ ਦੇਖ, ਮੇਰੇ ਸੂਟ, ਸੂਟ ਦਾ ਵਰਕ ਦੇਖ।
ਬਸ ਇਹ ਕਹਿੰਦੀ ਹੁੰਦੀ ਮੇਰੀ ਪ੍ਰਮੋਸ਼ਨ ਬਸ ਹੋ ਜੇ।
ਦੇਖ ਮੇਰੇ ਸੂਟ ਦਾ ਬਸ। ਮੈਂ ਆਪਦੇ ਬੁਟੀਕ ਹੁੰਦੀ ਆ ਨਾ ਮੈਂ। ਮੇਰੇ ਸੂਟ ਆ ਇਹ ਮੈਂ ਪਹਿਲਾਂ
ਸੋ ਇਹਨਾਂ ਦੀ ਮੈਂ ਆਈਡੀ ਆਈਡੀ ਮੈਂਸ਼ਨ ਇਹਦੀ ਮੈਂ ਕਰ ਦਿੰਦਾ, ਤੁਸੀਂ ਕੰਟੈਕਟ ਕਰ ਲਿਓ ਇਹਨੂੰ ਫੇਰ।
ਠੀਕ ਹੈ ਜੀ।
ਲਓ ਵੀ, ਸਮੂਹ ਪਰਿਵਾਰ ਪਹੁੰਚ ਚੁੱਕਿਆ ਏ। ਅੱਜ ਹੰਬੜਾ ਰੋਟੀ ਆ ਵੀ ਸਾਰੇ ਪਰਿਵਾਰ।
ਐਂ ਹੀ ਹੁੰਦਾ ਹੁੰਦਾ ਵਾ, ਐਂ ਹੀ ਹੁੰਦਾ ਹੁੰਦਾ ਵਾ। ਆਹੋ ਆਹੋ।
ਨਾਲੇ ਦੋਨੇ ਸਹੇਲੀਆਂ ਨੇ।
ਹਾਂ, ਲੋ ਵੀ ਬਦਾਮ ਹੋਣੀ ਆ ਗਏ ਨੇ।
ਝੜੀ ਲੱਗੀ ਹੋਈ ਆ।
ਨਹੀਂ, ਵੈਸੇ ਕਣਕ ਲਈ ਵਧੀਆ ਸੀ।
ਹੂੰ।
ਫਸਲ ਨੂੰ ਬਹੁਤ
ਆਲੂਆਂ ਲਈ ਮਾੜਾ।
ਨਹੀਂ, ਆਲੂਆਂ ਲਈ ਵੀ ਐਡਾ ਮਾੜਾ ਨਹੀਂ, ਜੇ ਜ਼ਿਆਦੇ ਪਵੇ ਇੰਨਾ ਕੁ ਕੋਈ ਮਾੜਾ ਨਹੀਂ। ਜੇ ਜ਼ਿਆਦੇ ਪੈ ਜਾਵੇ, ਪਾਣੀ ਖੜ ਜਾਵੇ, ਫਿਰ ਮਾੜਾ।
ਹਾਂ, ਆਲੂ ਆਏ ਢਿੱਲ ਜੀ ਮਾੜੇ ਆ।
ਤੇ ਔਖਾ ਹੋ ਜਾਂਦਾ ਬੜਾ, ਨਾਲੇ ਮੱਕੀ।
ਇੱਕ ਸਾਲ ਬਾਅਦ ਉਹ ਖਰਾਬ ਹੋਏ ਸੀ।
ਮਾਸੇ, ਤੁਸੀਂ ਸ਼ੁਰੂ ਤੋਂ ਹੀ Motte ਸੀਗੇ, ਪਹਿਲਾਂ ਪਤਲੇ?
ਨਾ, ਪਹਿਲਾਂ ਤਾਂ ਮੈਂ ਤੈਨੂੰ ਦਿਖਾ ਦਿੰਦਾ।
ਭਲਵਾਨੀ ਕਰਦੇ ਨੇ ਪਹਿਲਾਂ।
ਭਲਵਾਨੀ ਕੀਤੀ ਹੋਣੀ ਤੁਸੀਂ ਤਾਂ।
ਹਾਂ, ਮੈਂ ਦਸਵੀਂ ਤੱਕ।
ਦਸਵੀਂ ਤੱਕ?
ਪੰਜਾਬ ਸਿਲੈਕਟ ਹੋ ਜਾਂਦੇ, ਉਹ ਜਿਹੜਾ ਪੇ- ਅ, ਕਾ- ਪੇਪਰ ਲੈ ਕੇ ਨਹੀਂ ਖੰਨੇ ਪਹੁੰਚਿਆ।
ਹੂੰ।
ਹੂੰ।
ਸਾਡੇ ਡੈਡੀ ਵਾਲਾ ਹਾਲ ਹੀ ਸੀ।
ਹੂੰ।
ਭਰਤੀ ਤਾਂ ਹੋ ਗਿਆ ਸੀ ਪਰ ਬੱਸ 'ਚ।
ਮੈਂ ਨਾ ਦਵਾਈ ਗਲਤ ਖਾ ਲਈ।
ਦਵਾਈ ਕਰਕੇ ਹੋਇਆ ਮਾਸੜ ਮੋਟਾ।
ਪਤਲੇ ਸੀ।
ਦਵਾਈ ਗਲਤ ਖਾ ਲਈ।
ਨਹੀਂ, ਇਹ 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 ਨਹੀਂ ਕੋਈ ਚੱਕਰ ਇਦਾਂ ਨਾ ਕੋਈ, ਇਹਨੇ ਨਹੀਂ ਕੋਈ ਦਵਾਈ ਗਲਤ ਖਾਧੀ।
ਦਵਾਈ ਗਲਤ ਖਾਧੀ ਤੇ ਆਪਾਂ
ਆਪਾਂ ਹਵਾ
ਮੋਟਰਸਾਈਕਲ ਤੇ ਗਿਆ ਸੀ ਮਾਮੇ ਦੇ ਮੁੰਡੇ ਨਾਲ ਝੂਟਾ ਲੈਣ, ਬਸ ਉਦੋਂ ਬਾਅਦ ਇਹ ਭੁੱਲ ਗਿਆ।
ਖਰਾ ਕੇ ਬਹੁਤ ਵੱਧ ਗਈ।
ਐ ਝੂਟਾ ਲਿਆ, ਉਦੋਂ ਬਾਅਦ ਰੁਕਿਆ ਹੀ ਨਹੀਂ ਇਹ। ਝੂਟਿਆਂ ਤੇ ਹੀ ਆ ਇਹ।
ਨਹੀਂ, ਠੀਕ ਆ ਸਰੀਰ ਹਲੇ ਵੀ।
ਹਾਂ, ਹੁਣ ਤੁਸੀਂ ਤਾਂ ਕਹਿਣਾ ਹੀ ਹੈ ਬਾਈ, ਅਸੀਂ ਵੀ ਕਹਿੰਦੇ ਠੀਕ ਆ, ਵਧੀਆ। ਹਾਂਜੀ ਹਾਂਜੀ, ਬਹੁਤ ਫਿੱਟ ਆ ਜੀ।
ਮਿੱਠਾ ਮੈਂ ਆਪ ਹੁਣ ਛੱਡਣਾ। ਕਹਿੰਦੇ ਮਿੱਠਾ ਤੇ ਦੁੱਧ ਕੱਲਾ ਛੱਡ ਦੋ, ਦੋ ਚੀਜ਼ਾਂ।
ਨਹੀਂ, ਦੁੱਧ ਦਾ ਕੈਲਸ਼ੀਅਮ ਜ਼ਿਆਦਾ ਵਧੀਆ ਹੁੰਦੀ ਨਾ ਉਹਦੇ ਚ।
ਜੇ ਮੇਰੀ ਗੱਲ ਸੁਣੋ, ਜੇ ਹਰਵਿੰਦਰ ਵੀਰ ਜੀ ਵੀ ਕੋਲ ਬੈਠੇ ਹੁਣ, ਅਹ ਕਿਸੇ ਨੇ ਨਹੀਂ ਮੰਨਣਾ ਹਰਵਿੰਦਰ ਵੀਰ ਜੀ ਡੈਡੀ ਦੇ ਹੈ ਨਾ, ਮਾਸਟਰ ਜੀ ਦੇ ਮੁੰਡੇ, ਉਹ ਮੁੰਡਾ ਲੱਗਦਾ।
ਹਾਂ, ਬੈਠਾ ਆਵੇ ਇਹ, ਬੈਠਾ ਆਵੇ ਕਿਉਂ?
ਇਹ ਲੰਚ ਆ ਭੈਣ ਜੀ, ਡਿਨਰ ਨਹੀਂਗਾ। ਖਾਣਾ ਹੀ ਆ ਕਿ ਆਪਾਂ ਖਾਣ ਆਏ ਆ। ਆ ਇੰਨੇ ਖਾਣ ਲੱਗਾ, ਇੰਨੇ ਚੌਲ ਨਹੀਂ, ਇੰਨੇ ਇੰਨੇ ਖਾਣੇ, ਇੰਨੇ ਐਡੀ ਪਲੇਟ ਭਰ ਕੇ।
ਇਹ ਬ੍ਰੰਚ ਹੁੰਦਾ ਇਸ ਟਾਈਮ।
ਹੈ ਖਾਣ ਲੱਗੇ ਕੁਝ ਹੋਵੇ ਯਾਰ, ਅੰਦਰ ਜਾਣਾ ਢਿੱਡ 'ਚ ਬ੍ਰੰਚ ਆ, ਲੰਚ ਆ, ਮੰਚ ਆ, ਸੋਇਆ ਲੱਭਣਾ ਨਹੀਂ ਇੱਥੇ, ਵੇਖੀ ਢੇੜੇ ਪੈਂਦੇ ਹੋਣੇ। ਨਹੀਂ ਭਾਜੀ, ਉਹ ਨਹੀਂ ਲੱਭਣਾਗਾ। ਨਹੀਂ ਨਹੀਂ ਭੈਣ ਜੀ, ਦਹੀਂ ਨਹੀਂ ਖਾਣਾ, ਗਲਾ ਖਰਾਬ ਹੋ ਜਾਣਾ।
ਕੋਈ ਨਹੀਂ, ਖਰਾਬ ਹੋ ਜਾਏਗਾ।
ਆ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਕਰਨ ਕੀ ਆਏ ਅਸੀਂ?
ਚੌਲ ਹੀ ਖਾਣੇ ਕਰਨੀ।
ਸਬਜ਼ੀ ਕਿਹੜੀ ਲੈਣੀ ਤੁਸੀਂ?
ਉਹੀ ਤਾਂ ਗੱਲ ਆ।
ਹਾਏ ਓਏ, ਸਬਜ਼ੀਆਂ
ਸਬਜ਼ੀ ਚੈੱਕ ਕਰ ਲਓ ਕਿਹੜੀ ਲੈਣੀ।
ਸਾਰੀਆਂ ਸਾਰੀਆਂ ਸਾਰੀਆਂ।
ਮੇਰੇ ਵੱਲੇ ਕੀ ਲਈ ਆਉਣਾ ਵਾ?
ਅੱਜ ਤਾਂ
ਆਏ ਆ ਤੇ ਹੁਣ ਖਾ ਕੇ ਹੀ ਜਾਵਾਂਗੇ। ਹੁਣ ਢਿੱਡੋਂ ਭੁੱਖੇ ਤਾਂ ਨਹੀਂ ਆਏ, ਢਿੱਡ ਤਾਂ ਨਾਲ ਹੀ ਲੈ ਕੇ ਆਏ।
ਅੱਜ ਚੌਲ ਖਾ ਲੇਗੀ ਕੱਲ ਨੂੰ।
ਨਹੀਂ ਤੇ ਢਿੱਡ ਤਾਂ ਆਪਦਾ ਨਾਲ ਹੀ ਲੈ ਕੇ ਆਏ, ਘਰੇ ਤਾਂ ਨਹੀਂ ਛੱਡ ਗਏ।
ਡਿਨਰ ਨੇ ਲੰਚ।
ਲੰਚ ਜੋ ਵੀ ਹੈਗਾ।
ਲੰਚ ਵੀ ਨਹੀਂ।
ਤੁਸੀਂ ਨਹੀਂ ਖਾਣ ਲੱਗੀਆਂ? ਤੁਸੀਂ ਨਹੀਂ ਖਾਣਾ? ਸਭ ਦੇਖਦਾ ਤੈਨੂੰ, ਸਭ ਪਤਾ ਤੈਨੂੰ। ਦੰਦ ਤੇਰੇ ਟੁੱਟ ਜਾਣੇ, ਮੈਂ ਤੈਨੂੰ ਦੱਸਤਾ, ਦੰਦ ਤੇਰੇ ਜਾਂਦੇ ਵੇਖ ਕਹਿਣ।
ਪਤਾ ਨਾ ਮੇਰਾ ਆ ਬਾਬਾ ਕੈਸਾ ਹੈ ਤੂੰ ਬਾਬੇ? ਹਾਏ ਮੋਟਾ ਬਾਬਾ ਮੋਟਾ, ਹੈਲੋ ਕਰ ਦੇ।
ਬਾਹਲੀ ਕਿਊਟ ਆ ਨਾ।
ਆਓ ਵੇਖ, ਉਹ ਵੇ ਭੈਣਾ ਪਿੱਛੇ।
ਹਾਂ, ਇਹਨਾਂ ਦੀ ਦੋਨਾਂ ਦੀ ਜੋੜੀ ਬਹੁਤ।
ਬੂੰਦੀ ਵਾਲਾ ਦਹੀਂ ਐ ਚੌਲ, ਸਨੋਵਰ ਹੋਣੀ ਬਾਗੋ ਬਾਗ, ਮੂੰਹ ਚ ਲਾਲਾਂ, ਮੂੰਹ ਚ ਲਾਲਾਂ ਤਾਂ ਡਿੱਗਣ ਲੱਗ ਪਈਆਂ ਨਾ।
ਐ ਨਹੀਂ ਕਹਿੰਦਾ, ਰੌਲਾ ਨਹੀਂ ਪਾਈਦਾ ਹੁੰਦਾ।
ਹਾਂ, ਉਧਰ ਵੇਖ ਤੂੰ ਸਲਾਦ, ਆਏ ਹਾਏ।
ਮੇਰੀ ਗੱਲ ਤੇ ਰੌਲਾ ਪਾਉਣਾ।
ਅ- ਅ- ਅੱਜ ਤਾਂ ਦਾਵਤ ਹੋ ਗਈ, ਗੁੱਡ welcome ਹੋ ਗਿਆ।
ਨਹੀਂ, ਆ ਵੀ ਕੰਮ ਕਰਦਾ ਰਿਹਾ ਤੂੰ।
ਦੋ ਹਜ਼ਾਰ ਇੱਕੀ ਚ ਕੀਤਾ ਸੀ, ਦੋ ਹਜ਼ਾਰ ਇੱਕੀ ਚ।
ਹਜੇ ਵੀ ਨਿਸ਼ਾਨ ਹੋਣਗੇ।
ਤੋਬਾ ਤੋਬਾ, ਨਹੀਂ ਹੁਣ ਤਾਂ ਕਾਲੇ ਹੱਥ ਤੇ ਤੇਰੇ ਭਰਾ ਜਾ ਪੈ।
ਦਿਲ ਟੁੱਟਿਆਂ ਦਾ ਕੀ ਕਰੀਏ ਸੱਜਣਾ, ਦੋ ਹਜ਼ਾਰ ਇੱਕੀ ਵਿੱਚ ਦਿਲ ਟੁੱਟ ਗਿਆ ਸੀ, ਓਏ ਹੋਏ, ਫਿਰ ਅਸੀਂ ਹੁਣ ਜੋੜ ਲਿਆ, ਓਏ ਹੋਏ, love you love you love you, truck ਭਰ ਕੇ ਸਤਿ ਸ੍ਰੀ ਅਕਾਲ।
Love you to.
ਕਿਸੇ ਨੇ ਬਲੇਡ ਬਾਰੇ ਤੁਸੀਂ ਵੀ ਦੱਸੋ।
ਦੋ ਸਗਨ ਹੀ ਇਕੱਠਾ ਕਰਦੀ ਫਿਰਦੀ ਆ ਇਹਦੇ ਘਰ ਬਸ।
ਮੇਰੇ ਘਰ ਵਾਲੇ ਡਰਦੇ ਨੇ ਮੈਨੂੰ ਫੜਾ ਤੇ ਕਿੰਨ ਤੂੰ ਹੀ ਰੱਖ।
ਇੱਕ ਵਾਰੀ ਮੌਕਾ, ਦੂਜੀ ਵਾਰੀ ਤੇ ਨਹੀਂ ਮਿਲਨੇ।
ਆ ਭੂਆ ਨੇ ਦੱਸਿਆ।
ਓਈ।
ਓਈ ਆ ਚੱਕ ਇਹ ਸਬਜ਼ੀ ਵੀ ਪੈਕ ਕਰਕੇ ਦਿੱਤੀ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।